ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ, ਇਤਿਹਾਸ ਦੇ ਵਿੱਚ ਸਾਨੂੰ ਇੱਕ ਇੱਕ ਸਾਡੇ ਇਤਿਹਾਸ ਦਾ ਪਾਤਰ, ਇੱਕ ਤਾਂ ਆਮ ਕਹਾਣੀਆਂ ਦੇ ਪਾਤਰ, ਨਾਵਲਾਂ ਦੇ ਪਾਤਰ ਹੁੰਦੇ ਨੇ ਨਾ, ਜਿਹੜੇ ਲੇਖਕ ਵੱਲੋਂ ਘੜੇ ਗਏ ਹੁੰਦੇ ਨੇ, ਮਿੱਥੇ ਹੁੰਦੇ ਨੇ। ਪਰ ਜਿਹੜਾ ਸਾਡਾ ਸਿੱਖ ਇਤਿਹਾਸ ਹੈ, ਜਦੋਂ ਅਸੀਂ ਆਪਣੇ ਇਤਿਹਾਸ ਨੂੰ ਪੜ੍ਹਦੇ ਹਾਂ, ਇਹਦੇ ਜਿਹੜੇ ਪਾਤਰ ਨੇ ਉਹ ਸੱਚਮੁੱਚ ਉਹ ਨੇ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਸਭ ਕੁਝ ਹੰਢਾਇਆ ਹੈ। ਅਸੀਂ ਅਰਦਾਸ ਦੇ ਵਿੱਚ ਰੋਜ਼ਾਨਾ ਯਾਦ ਕਰਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ-ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਇਹ ਪਾਤਰ ਉਹ ਨੇ ਜਿਨ੍ਹਾਂ ਪਾਤਰਾਂ ਨੇ ਆਪਣੇ ਪਿੰਡੇ ਤੇ ਸਭ ਕੁਝ ਹੰਢਾਇਆ ਹੋਇਆ। ਜਦੋਂ ਅਠਾਰ੍ਹਵੀਂ ਸਦੀ ਦਾ ਸਮਾਂ ਸੀ ਨਾ, ਅਠਾਰ੍ਹਵੀਂ ਸਦੀ ਦੇ ਵਿੱਚ ਸਿੰਘਾਂ ਨੇ ਘੋੜਿਆਂ ਦੀਆਂ ਕਾਠੀਆਂ ਤੇ ਰਾਤਾਂ ਗੁਜ਼ਾਰੀਆਂ। ਉਹ ਸਮਾਂ ਸੀ ਅਠਾਰ੍ਹਵੀਂ ਸਦੀ ਦਾ, ਜਿਸ ਸਮੇਂ ਦੇ ਵਿੱਚ ਦਰਖਤਾਂ ਦੇ ਸੱਕ ਲਾਹ ਲਾਹ ਕੇ ਵੀ ਖਾਧੇ ਆ। ਹੁਣ ਉਹਨਾਂ ਸਮਿਆਂ ਦੇ ਵਿੱਚ ਸਿੱਖਾਂ ਦੇ ਸਿਰਾਂ ਦੇ ਮੁੱਲ ਪਏ। ਮੁੱਲ ਇਦਾਂ ਪੈਂਦੇ ਨੇ, ਜਿਹੜਾ ਵੀ ਸਿੱਖ ਦਾ ਸਿਰ ਵੱਢ ਕੇ ਲਿਆਉਂਦਾ ਉਹਨੂੰ ਵੱਡੇ ਵੱਡੇ ਇਨਾਮ ਦਿੱਤੇ ਜਾਂਦੇ ਨੇ ਜ਼ਾਲਮ ਹਕੂਮਤਾਂ ਵੱਲੋਂ, ਸਮੇਂ ਦੀਆਂ ਸਰਕਾਰਾਂ ਵੱਲੋਂ। ਨੌਕਰੀਆਂ ਵੀ ਦਿੱਤੀਆਂ ਜਾਂਦੀਆਂ ਨੇ, ਪੈਸਿਆਂ ਦੇ ਇਨਾਮ ਰੱਖੇ ਜਾਂਦੇ ਨੇ। ਹੁਣ ਕੀ ਹੈ, ਮੀਰ ਮੰਨੂ ਦਾ ਸਮਾਂ ਆਉਂਦਾ, ਮੀਰ ਮੰਨੂ ਲਾਹੌਰ ਦਾ ਗਵਰਨਰ ਬਣਦਾ ਹੈ। ਮੀਰ ਮੰਨੂ ਦੇ ਟਾਈਮ ਦੇ ਵਿੱਚ ਜਦੋਂ ਲਾਹੌਰ ਦਾ ਗਵਰਨਰ ਬਣਦਾ, ਉਹਨੇ ਆਪਣੇ ਰਾਜ ਭਾਗ ਦੇ ਵਿੱਚ ਦੇਖਿਆ ਕਿ ਜਿਹੜੇ ਇਹ ਸਿੱਖ ਨੇ, ਸਿੱਖਾਂ ਬਾਰੇ ਪੁੱਛਿਆ ਕੌਣ ਨੇ, ਦੱਸਿਆ ਗਿਆ, ਉਹਦੇ ਨਾਲ ਦਿਆਂ ਨੇ ਦੱਸਿਆ ਫਲਾਣੇ ਨੇ, ਗੁਰੂ ਗੋਬਿੰਦ ਸਿੰਘ ਦੇ ਆਪਣੇ ਆਪ ਨੂੰ ਸਿੰਘ ਕਹਾਉਂਦੇ ਨੇ। ਕਹਿੰਦਾ ਰਹਿੰਦੇ ਕਿੱਥੇ ਨੇ? ਕਹਿੰਦੇ ਜੰਗਲਾਂ ਵਿੱਚ ਰਹਿੰਦੇ ਨੇ। ਕਹਿੰਦੇ ਇਹਨਾਂ ਨੂੰ ਰਾਸ਼ਨ ਪਾਣੀ, ਰੋਟੀ ਪਾਣੀ ਕੌਣ ਪਹੁੰਚਾਉਂਦਾ ਜੰਗਲਾਂ ਦੇ ਵਿੱਚ? ਕਹਿੰਦੇ ਉਦੋਂ ਕਿਹਾ ਗਿਆ, ਕਹਿੰਦੇ ਜਿਹੜੀਆਂ ਇਹਨਾਂ ਦੀਆਂ ਬੀਬੀਆਂ ਨੇ, ਸਿੱਖ ਬੀਬੀਆਂ ਨੇ ਘਰਾਂ ਦੇ ਵਿੱਚ, ਉਹ ਸਿੱਖ ਬੀਬੀਆਂ ਘਰਾਂ ਦੇ ਵਿੱਚ ਕਿਰਤ ਕਮਾਈ ਕਰਕੇ ਆਪਣੇ ਘਰਾਂ ਦੇ ਗੁਜ਼ਾਰੇ ਵਾਸਤੇ ਸਾਰਾ ਸਾਰਾ ਦਿਨ ਚੱਕੀਆਂ ਪੀਂਹਦੀਆਂ ਨੇ, ਆਪਣਾ ਗੁਜ਼ਾਰੇ ਜੋਗਾ ਆਟਾ ਰੱਖ ਕੇ ਤੇ ਬਾਕੀ ਆਟੇ ਨੂੰ ਸਿੰਘਾਂ ਦੇ ਛਕਣ ਵਾਸਤੇ ਜੰਗਲਾਂ 'ਚ ਭੇਜ ਦਿੰਦੇ ਨੇ। ਇਹ ਭੁੱਜੇ ਹੋਏ ਛੋਲੇ ਖਾ ਕੇ ਵੀ ਗੁਜ਼ਾਰਾ ਕਰ ਲੈਂਦੇ ਨੇ, ਦਰਖਤਾਂ ਦੇ ਸੱਕ ਲਾਹ ਲਾਹ ਕੇ ਵੀ ਖਾ ਲੈਂਦੇ ਨੇ। ਹੁਣ ਮੀਰ ਮੰਨੂ ਨੇ ਨਾ ਉਹਨਾਂ ਸਮਿਆਂ ਦੇ ਵਿੱਚ ਕੀ ਕੀਤਾ, ਮੁੱਲਾਂਪੁਰ ਲੁਧਿਆਣੇ ਦੇ ਨੇੜੇ ਹੈ ਮੁੱਲਾਂਪੁਰ ਦਾਖਾ, ਉਸ ਜਗ੍ਹਾ ਤੇ ਸਥਾਨ ਬਣਿਆ ਹੋਇਆ ਗੁਰਦੁਆਰਾ ਸ਼ਹੀਦਗੰਜ ਮਸ਼ਕੀਆਣਾ।
ਪੰਜਾਬ ਦੀ ਧਰਤੀ ਤੇ ਮੀਰ ਮੰਨੂ ਨੇ ਕੈਂਪ ਲਾਇਆ ਮੁੱਲਾਂਪੁਰ ਦਾਖਾ ਮਸ਼ਕੀਆਣੇ ਦੀ ਧਰਤੀ ਤੇ, ਤੇ ਆਪਣੇ ਸਿਪਾਹੀਆਂ ਨੂੰ ਕਿਹਾ, ਕਹਿੰਦੇ ਜਾਓ ਪੂਰੇ ਪੰਜਾਬ ਦੇ ਵਿੱਚ ਜਿੱਥੇ ਸਿੱਖ ਬੀਬੀ ਮਿਲਦੀ ਹੈ, ਜਿੱਥੇ ਕੋਈ ਸਿੱਖ ਬੀਬੀ ਹੈ, ਉਹਨਾਂ ਦੇ ਬੱਚੇ ਨੇ, ਜਵਾਨ ਹੈ, ਉਹਨਾਂ ਨੂੰ ਕੈਦ ਕਰਕੇ ਲੈ ਆਓ। ਜੇ ਕੋਈ ਬਜ਼ੁਰਗ ਬੀਬੀ ਮਿਲਦੀ ਹੈ ਉਹਨੂੰ ਉੱਥੇ ਹੀ ਮੌਤ ਦੇ ਘਾਟ ਉਤਾਰ ਦਿਓ ਤੇ ਉਹਦਾ ਸੀਸ ਧੜ ਤੋਂ ਅਲੱਗ ਕਰਕੇ ਲੈ ਆਓ। ਗੱਡਿਆਂ ਦੇ ਉੱਪਰ ਬਜ਼ੁਰਗਾਂ ਦੇ ਸੀਸ ਅਲੱਗ ਧੜ ਤੋਂ ਕਰਕੇ ਲੱਦੇ, ਜਵਾਨ ਬੀਬੀਆਂ ਭਰ ਜਵਾਨੀ ਦੇ ਵਿੱਚ ਉਹਨਾਂ ਨੂੰ ਕੈਦ ਕੀਤਾ ਗਿਆ। ਕਈ ਕੁਆਰੀਆਂ ਵੀ ਨੇ, ਕਈ ਵਿਆਹੀਆਂ ਹੋਈਆਂ ਨੇ, ਕਈਆਂ ਦੇ ਬੱਚੇ ਵੀ ਗੋਦ ਚੱਕੇ ਨੇ ਦੋ ਦੋ ਚਾਰ ਚਾਰ ਸਾਲਾਂ ਦੇ, ਕਈਆਂ ਦੇ ਪੇਟ ਵਿੱਚ ਹਜੇ ਬੱਚੇ ਨੇ, ਜਨਮ ਲੈਣਾ ਬੱਚਿਆਂ ਨੇ। ਤਕਰੀਬਨ ਦੋ ਢਾਈ ਸੌ ਦੇ ਕਰੀਬ ਬੀਬੀਆਂ, ਦੋ ਸੌ ਦੇ ਕਰੀਬ ਬੱਚੇ ਮੀਰ ਮੰਨੂ ਦੇ ਸਿਪਾਹੀਆਂ ਨੇ ਮੁੱਲਾਪੁਰ ਵਿਖੇ ਕੈਦ ਕਰ ਲਏ। ਕੈਦ ਕਰਨ ਤੋਂ ਬਾਅਦ ਉਹਨਾਂ ਬੀਬੀਆਂ ਨੂੰ ਲਿਜਾਇਆ ਗਿਆ ਲਾਹੌਰ ਵਿਖੇ। ਲਾਹੌਰ ਲਿਜਾ ਕੇ ਉਹਨਾਂ ਨੂੰ ਬੰਦੀ ਬਣਾ ਲਿਆ ਗਿਆ, ਕੈਦ ਕਰ ਦਿੱਤਾ ਗਿਆ। ਹੁਣ ਕੀ ਹੋਇਆ ਨਾ, ਜਿੱਦਣ ਪਹਿਲੇ ਦਿਨ ਬੀਬੀਆਂ ਕੈਦ ਕੀਤੀਆਂ ਨੇ ਤੇ ਮੀਰ ਮੰਨੂ ਉਹਨਾਂ ਬੀਬੀਆਂ ਨੂੰ ਕਹਿੰਦਾ ਕਹਿੰਦਾ ਜਿਹੜੀਆਂ ਬੀਬੀਆਂ ਸਿੱਖੀ ਛੱਡ ਕੇ ਮੁਸਲਮਾਨ ਬਣਨ ਲਈ ਤਿਆਰ ਹੋਣ, ਇਸਲਾਮ ਕਬੂਲਣ ਲਈ ਤਿਆਰ ਹੋਣ, ਉਹਨਾਂ ਬੀਬੀਆਂ ਨੂੰ ਵੱਡੇ ਵੱਡੇ ਇਨਾਮ ਦਿੱਤੇ ਜਾਣਗੇ ਤੇ ਉਹਨਾਂ ਬੀਬੀਆਂ ਨੂੰ ਰਾਜੇ ਦੇ ਦਰਬਾਰ ਦੇ ਅੰਦਰ ਮਹਾਰਾਣੀਆਂ ਵਾਂਗ ਰੱਖਿਆ ਜਾਏਗਾ ਤੇ ਸਾਰੀਆਂ ਸਹੂਲਤਾਂ ਰਾਣੀਆਂ ਵਾਲੀਆਂ ਮਿਲਣਗੀਆਂ। ਬੜਾ ਉਪਦੇਸ਼ ਦਿੱਤਾ ਮੀਰ ਮੰਨੂ ਨੇ, ਬੜੇ ਸੌਖੇ ਤਰੀਕੇ ਨਾਲ ਬੀਬੀਆਂ ਨੂੰ ਬੜੇ ਲਾਲਚ ਦੇਣ ਦੀ ਕੋਸ਼ਿਸ਼ ਕੀਤੀ, ਤੁਸੀਂ ਸਿੱਖੀ ਛੱਡ ਦਿਓ ਤੇ ਇਸਲਾਮ ਕਬੂਲ ਕਰ ਲਵੋ, ਇਸਲਾਮ ਕਬੂਲ ਕਰਕੇ ਵੱਡੇ ਵੱਡੇ ਇਨਾਮ, ਵੱਡੇ ਵੱਡੇ ਅਹੁਦੇ ਲੈ ਲਓ। ਕਮਾਲ ਦੀ ਗੱਲ ਇਹ ਹੋਈ, ਢਾਈ ਤਿੰਨ ਸੌ ਦੇ ਕਰੀਬ ਬੀਬੀਆਂ ਨੇ, ਬੱਚੇ ਨੇ, ਸਾਰਾ ਦਿਨ ਮੀਰ ਮੰਨੂ ਨੇ ਉਪਦੇਸ਼ ਦਿੱਤਾ, ਸਮਝਾਇਆ, ਲਾਲਚ ਦਿੱਤੇ ਤੇ ਇੱਕ ਵੀ ਬੀਬੀ ਤਿਆਰ ਨਹੀਂ ਹੋਈ ਜਿਹੜੀ ਸਿੱਖੀ ਛੱਡ ਕੇ ਇਸਲਾਮ ਕਬੂਲਣ ਲਈ ਤਿਆਰ ਹੋਵੇ। ਹੁਣ ਸ਼ਾਮ ਦਾ ਸਮਾਂ ਹੁੰਦਾ ਹੈ, ਬੀਬੀਆਂ ਨੇ ਰਹਿਰਾਸ ਸਾਹਿਬ ਦੀ ਬਾਣੀ ਦਾ ਜਾਪ ਕੀਤਾ ਤੇ ਅਰਦਾਸ ਕੀਤੀ। ਚਾਰ ਪਹਿਰ ਸੁੱਖ ਸੁੱਖਾਂ ਨਾਲ ਬਤੀਤ ਹੋਇਆ। ਰੈਣ ਆਈ ਹੈ ਪਾਤਸ਼ਾਹ, ਆਪਣੇ ਭਾਣੇ ਅੰਦਰ ਬਤੀਤ ਕਰਾਉਣੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਹੁਣ ਅਗਲੇ ਦਿਨ ਮੀਰ ਮੰਨੂ ਨੇ ਕੀ ਕੀਤਾ?
ਬੀਬੀਆਂ ਨੂੰ ਜੇਲ੍ਹ ਦੇ ਅੰਦਰ ਚੱਕੀਆਂ ਦੇ ਦਿੱਤੀਆਂ। ਸਵਾ ਸਵਾ ਮਣ ਗਿੱਲਾ ਪੀਣ ਇੱਕ ਇੱਕ ਬੀਬੀ ਨੂੰ ਦਿੱਤਾ ਗਿਆ। ਗਿੱਲਾ ਪੀਣ ਹੈ ਸਵਾ ਸਵਾ ਮਣ ਇੱਕ ਇੱਕ ਬੀਬੀ ਨੂੰ ਦਿੱਤਾ ਗਿਆ। ਸਾਰੀ ਦਿਹਾੜੀ ਬੀਬੀਆਂ ਚੱਕੀਆਂ ਪੀਂਹਦੀਆਂ ਰਹੀਆਂ ਹੱਥੀਂ। ਸੱਠ ਸੱਠ ਕੋਰੜੇ ਮਾਰਨ ਦੀ ਸਜ਼ਾ ਦਿੱਤੀ ਗਈ। ਇੱਕ ਇੱਕ ਬੀਬੀ ਨੂੰ ਸੱਠ ਸੱਠ ਕੋਰੜੇ, ਜਿਹਨੂੰ ਹੰਟਰ ਜਾਂ ਬਿਲਟ ਕਹਿ ਦਈਏ ਆਪਾਂ, ਇੱਕ ਇੱਕ ਬੀਬੀ ਦੇ ਮਾਰੇ ਗਏ, ਲਾਸ਼ਾਂ ਪਾਈਆਂ ਗਈਆਂ। ਸ਼ਾਮ ਦੇ ਸਮੇਂ ਦੇ ਉੱਪਰ ਖੰਨਾ ਖੰਨਾ ਪ੍ਰਸ਼ਾਦਾ ਦਿੱਤਾ ਗਿਆ ਛਕਣ ਨੂੰ। ਖੰਨਾ ਪ੍ਰਸ਼ਾਦਾ ਕਿਹਾ ਜਾਂਦਾ ਹੈ ਅੱਧੀ ਰੋਟੀ ਤੋਂ ਅੱਧੀ ਰੋਟੀ। ਜਿੱਦਾਂ ਇੱਕ ਰੋਟੀ ਹੋਵੇ ਤੇ ਇੱਕ ਰੋਟੀ ਦੇ ਚਾਰ ਹਿੱਸੇ ਹੋਣ। ਕਈ ਇਤਿਹਾਸਕਾਰਾਂ ਨੇ ਅੱਧੀ ਲਿਖਿਆ, ਕਈਆਂ ਨੇ ਅੱਧੀਓਂ ਅੱਧੀ ਲਿਖਿਆ। ਹੁਣ ਖੰਨਾ ਖੰਨਾ ਪ੍ਰਸ਼ਾਦਾ ਬੀਬੀਆਂ ਨੂੰ ਛਕਣ ਦਿੱਤਾ, ਛਕਣ ਲਈ ਦਿੱਤਾ ਗਿਆ। ਹੁਣ ਮੀਰ ਮੰਨੂ ਦੇ ਸਿਪਾਹੀ ਖੜੇ ਦੇਖਦੇ ਨੇ, ਆਸੇ-ਪਾਸੇ ਤੱਕਦੇ ਪਏ ਨੇ। ਹੋਇਆ ਕੀ, ਧੀ ਆਪਣੀ ਮਾਂ ਨੂੰ ਕਹਿੰਦੀ ਐ, ਮਾਂ ਆ ਮੇਰੇ ਹਿੱਸੇ ਵਾਲਾ ਪ੍ਰਸ਼ਾਦਾ ਨਾ ਤੂੰ ਛਕ ਲੈ, ਕਿਉਂਕਿ ਮੈਂ ਤਾਂ ਜਵਾਨ ਆ, ਮੈਂ ਭੁੱਖੀ ਵੀ ਰਹਿ ਲਾਂਗੀ, ਭੁੱਖ ਵੀ ਕੱਟ ਲਾਂਗੀ, ਪਰ ਤੂੰ ਆਪਣਾ ਢਿੱਡ ਭਰ ਲੈ। ਹੁਣ ਮਾਂ ਦੇ ਅੱਗੋਂ ਬੋਲ ਕੀ ਨੇ? ਮਾਂ ਆਪਣੀ ਧੀ ਨੂੰ ਕਹਿੰਦੀ ਹੈ, ਧੀਏ ਮੈਂ ਬਜ਼ੁਰਗ ਆ, ਮੈਂ ਭੁੱਖ ਕੱਟ ਲਾਂਗੀ, ਤੂੰ ਆਪਣੇ ਪੁੱਤ ਨੂੰ, ਆਪਣੇ ਬੱਚੇ ਨੂੰ ਦੁੱਧ ਪਿਆਉਣਾ, ਆ ਮੇਰੇ ਹਿੱਸੇ ਵਾਲਾ ਪ੍ਰਸ਼ਾਦਾ ਵੀ ਤੂੰ ਛਕ ਲੈ। ਮੀਰ ਮੰਨੂ ਦੇ ਸਿਪਾਹੀ ਦੂਰ ਖੜੇ ਤੱਕਦੇ ਨੇ ਤੇ ਹੈਰਾਨ ਹੁੰਦੇ ਨੇ, ਕਹਿੰਦੇ ਸਾਰਾ ਸਾਰਾ ਦਿਨ ਚੱਕੀਆਂ ਪੀਸੀਆਂ, ਸੱਠ ਸੱਠ ਹੰਟਰ ਇਹਨਾਂ ਬੀਬੀਆਂ ਨੂੰ ਵੱਜੇ, ਤੇ ਜਦੋਂ ਪ੍ਰਸ਼ਾਦਾ ਭੁੱਖੇ ਰੱਖਿਆ ਗਿਆ ਤੇ ਪ੍ਰਸ਼ਾਦਾ ਦਿੱਤਾ ਅੱਧਿਓਂ ਅੱਧਾ, ਉਹ ਵੀ ਇੱਕ ਦੂਜੇ ਨੂੰ ਵੰਡਦੀਆਂ ਫਿਰਦੀਆਂ ਨੇ, ਤੂੰ ਛਕ ਲੈ, ਤੂੰ ਛਕ ਲੈ। ਇੰਨਾ ਸਬਰ ਇਹਨਾਂ ਦੇ ਵਿੱਚ ਕਿੱਥੋਂ ਆਇਆ? ਇੰਨਾ ਸਬਰ ਇਹਨਾਂ ਦੇ ਵਿੱਚ ਕਿੱਥੋਂ ਹੈ? ਪ੍ਰਸ਼ਾਦਾ ਵੀ ਵਰਤਾਉਂਦੀਆਂ ਫਿਰਦੀਆਂ ਨੇ। ਸਾਡਾ ਸਿਧਾਂਤ ਹੈ ਨਾ ਵੰਡ ਕੇ ਛਕੋ ਦਾ। ਆਹ ਦੇਖੋ ਜੀ, ਦੁੱਖ ਨੇ, ਆਪਾਂ ਦੁੱਖਾਂ ਦੀ ਗੱਲ ਕਰ ਰਹੇ ਸਾਂ ਇਸ ਤੋਂ ਪਹਿਲਾਂ, ਇੰਨੇ ਭਿਆਨਕ ਦੁੱਖ ਨੇ, ਭੁੱਖੇ ਰੱਖਿਆ ਗਿਆ, ਹੰਟਰ ਵੱਜੇ, ਚੱਕੀਆਂ ਪੀਸੀਆਂ, ਤਾਂ ਵੀ ਉਹਦੇ ਸ਼ੁਕਰ 'ਚ ਨੇ। ਹੁਣ ਮੀਰ ਮੰਨੂ ਦੇ ਸਿਪਾਹੀ ਸੋਚਦੇ ਨੇ, ਕਹਿੰਦੇ ਦੇਖਦੇ ਹਾਂ, ਕੱਲ੍ਹ ਤਾਂ ਇਹਨਾਂ ਨੇ ਆਪਣਾ ਪਾਠ ਕੀਤਾ ਸੀ, ਬਾਣੀ ਪੜ੍ਹੀ ਸੀ, ਅਰਦਾਸ ਕੀਤੀ ਸੀ, ਅੱਜ ਦੇਖਦੇ ਹਾਂ ਇਹਨਾਂ ਦੀ ਅਰਦਾਸ ਕਿੱਦਾਂ ਦੀ ਹੈ। ਰਹਿਰਾਸ ਸਾਹਿਬ ਦੀ ਬਾਣੀ ਦੇ ਜਾਪ ਤੋਂ ਬਾਅਦ ਫਿਰ ਅਰਦਾਸ ਕੀਤੀ ਗਈ, ਪਾਤਸ਼ਾਹ ਚਾਰ ਪਹਿਰ ਦਿਨ ਸੁੱਖ ਸੁਖਾਣਾ ਬਤੀਤ ਹੋਇਆ, ਰੈਣ ਆਈ ਹੈ, ਆਪਣੇ ਭਾਣੇ ਅੰਦਰ ਬਤੀਤ ਕਰਾਉਣੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮੀਰ ਮੰਨੂ ਦੇ ਸਿਪਾਹੀ ਫਿਰ ਹੈਰਾਨ ਹੁੰਦੇ ਨੇ, ਕਹਿੰਦੇ ਸਾਰੀ ਦਿਹਾੜੀ ਭੁੱਖੇ ਰਹਿ ਕੇ, ਚੱਕੀਆਂ ਪੀਸ ਕੇ, ਹੰਟਰ ਖਾਧੇ ਗਏ, ਲਾਸ਼ਾਂ ਪਈਆਂ ਹੋਈਆਂ ਨੇ ਇਹਨਾਂ ਦੇ ਸਰੀਰਾਂ ਤੇ, ਤੇ ਇਹ ਕਹਿ ਰਹੇ ਨੇ ਚਾਰ ਪਹਿਰ ਦਿਨ ਸੱਚੇ ਪਾਤਸ਼ਾਹ ਸੁੱਖ ਸੁਖਾਣਾ ਬਤੀਤ ਹੋਇਆ। ਜੇ ਇਹਨਾਂ ਲਈ ਇਹ ਸੁੱਖ ਨੇ ਤੇ ਫਿਰ ਇਹਨਾਂ ਦੀ ਜ਼ਿੰਦਗੀ 'ਚ ਦੁੱਖ ਕੀ ਹੋਣਗੇ?
ਜੇ ਇਹ ਸਭ ਕਾਸ਼ੇ ਨੂੰ ਸੁੱਖ ਕਹਿ ਰਹੇ ਨੇ ਤੇ ਦੁੱਖ ਇਹਨਾਂ ਦੀ ਜ਼ਿੰਦਗੀ 'ਚ ਕਿੱਦਾਂ ਦੇ ਹੋਣਗੇ? ਹੁਣ ਕੀ ਹੋਇਆ, ਅਗਲਾ ਦਿਨ ਚੜ੍ਹਦਾ, ਮੀਰ ਮੰਨੂ ਕਹਿੰਦਾ ਏਦਾਂ ਨਹੀਂ ਮੰਨਦੀਆਂ। ਪੁੱਛਿਆ ਗਿਆ ਫਿਰ ਸਿੱਖੀ ਛੱਡ ਦਿਓ, ਇਸਲਾਮ ਕਬੂਲ ਕਰ ਦਿਓ। ਬੀਬੀਆਂ ਨੇ ਜਵਾਬ ਦਿੱਤਾ, ਕਹਿੰਦੀਆਂ ਇਹ ਤਾਂ ਸੋਚ ਹੀ ਨਾ ਆਪਣੀ ਸੋਚ ਤੋਂ ਕੱਢ ਦੇ, ਇਹ ਹੋ ਹੀ ਨਹੀਂ ਸਕਦਾ, ਇਦਾਂ ਤਾਂ ਹੋ ਹੀ ਨਹੀਂ ਸਕਦਾ। ਹੁਣ ਕੀ ਹੋਇਆ ਜੀ, ਅਗਲੇ ਦਿਨ ਨਾ ਮੀਰ ਮੰਨੂ ਨੇ ਸਾਰੀਆਂ ਬੀਬੀਆਂ ਨੂੰ ਇੱਕ ਖੁੱਲੇ ਵਿਹੜੇ ਦੇ ਵਿੱਚ ਕੱਢ ਲਿਆ। ਆਪ ਕੁਰਸੀ ਡਾਹੀ ਹੈ ਤੇ ਕੁਰਸੀ ਤੇ ਬੈਠਾ, ਨਾਲ ਆਪਣੇ ਸਿਪਾਹੀ ਨੇ ਤੇ ਜਲਾਦ ਨੇ, ਜਿਨ੍ਹਾਂ ਨੇ ਵੱਢ ਟੁੱਕ ਕਰਨੀ ਹੈ ਉਹਨਾਂ ਨੂੰ ਵੀ ਸਾਹਮਣੇ ਕਿਸੇ ਦੇ ਹੱਥ ਵਿੱਚ ਨੇਜਾ ਫੜਿਆ ਹੋਇਆ ਹੈ, ਕਿਸੇ ਦੇ ਹੱਥ ਵਿੱਚ ਟਕੂਆ ਫੜਿਆ ਹੋਇਆ ਹੈ, ਕਿਸੇ ਦੇ ਹੱਥ ਵਿੱਚ ਸ਼ਸਤਰ ਫੜੇ ਹੋਏ ਨੇ। ਤੇ ਮੀਰ ਮੰਨੂ ਬੀਬੀਆਂ ਨੂੰ ਕਹਿ ਰਿਹਾ, ਕਹਿੰਦੇ ਬੀਬੀਓ ਅੱਜ ਸਮਾਂ ਹੈ ਸਿੱਖੀ ਛੱਡ ਦਿਓ ਤੇ ਬਚ ਜਾਉਂਗੀਆਂ, ਜੇ ਅੱਜ ਸਿੱਖੀ ਨਾ ਨਾ ਛੱਡੀ, ਜਿਹੜੇ ਤੁਹਾਡੀਆਂ ਗੋਦਾਂ ਦੇ ਵਿੱਚ ਨਿੱਕੇ ਨਿੱਕੇ ਬੱਚੇ ਨੇ ਨਾ, ਇਹਨਾਂ ਨੂੰ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ ਜਾਏਗਾ। ਇੱਕ ਬੀਬੀ ਖੜੀ ਹੋ ਗਈ ਮੀਰ ਮੰਨੂ ਨਾਲ ਸਵਾਲ ਜਵਾਬ ਕਰਨ ਵਾਸਤੇ। ਬੀਬੀ ਖੜੀ ਹੈ, ਮੀਰ ਮੰਨੂ ਨੂੰ ਕਹਿੰਦੀ, ਹਾਂ ਜਿੰਨਾ ਮਰਜ਼ੀ ਜ਼ੋਰ ਲਾ ਲੈ, ਜਿੰਨੇ ਮਰਜ਼ੀ ਲਾਲਚ ਦੇ ਲੈ, ਜਿੰਨੇ ਮਰਜ਼ੀ ਡਰਾਵੇ ਦੇ ਲੈ, ਤੂੰ ਸਾਨੂੰ ਸਿੱਖੀ ਸਿਦਕ ਤੋਂ ਡੁਲਾ ਨਹੀਂ ਸਕਦਾ। ਤੂੰ ਸਾਨੂੰ ਆਪਣੇ ਅਕੀਦੇ, ਆਪਣੇ ਭਰੋਸੇ, ਆਪਣੇ ਵਿਸ਼ਵਾਸ, ਆਪਣੇ ਗੁਰੂ ਨਾਲੋਂ ਤੋੜ ਨਹੀਂ ਸਕਦਾ। ਮੀਰ ਮੰਨੂ ਕਹਿੰਦਾ ਮੈਂ ਸਮੇਂ ਦਾ ਬਾਦਸ਼ਾਹ ਨਹੀਂ, ਮੈਂ ਲਾਹੌਰ ਦਾ ਗਵਰਨਰ ਨਹੀਂ ਹੋਵਾਂਗਾ ਜੇਕਰ ਮੈਂ ਤੁਹਾਨੂੰ ਤੁਹਾਡੇ ਤੋਂ ਸਿੱਖੀ ਨਾ ਛਡਾਈ। ਤੇ ਅੱਗੇ ਉਹ ਬੀਬੀ ਨੇ ਜਵਾਬ ਦਿੱਤਾ, ਕਹਿੰਦੀ ਯਾਦ ਰੱਖੋ ਮੀਰ ਮੰਨੂ, ਅਸੀਂ ਗੋ ਗੁਰੂ ਗੋਬਿੰਦ ਸਿੰਘ ਦੀਆਂ ਧੀਆਂ ਨਹੀਂ ਹੋਵਾਂਗੀਆਂ ਜੇਕਰ ਅਸੀਂ ਸਿੱਖੀ ਛੱਡ ਗਈਆਂ। ਅਸੀਂ ਕਲਗੀਧਰ ਦੀਆਂ ਧੀਆਂ ਨਹੀਂ ਹੋਣਗੀਆਂ ਜੇ ਅਸੀਂ ਸਿੱਖੀ ਹੋਈ ਛੱਡਤੀ। ਹੁਣ ਕੀ ਹੋਇਆ, ਡਰਾਵੇ ਦਿੱਤੇ, ਕਹਿੰਦਾ ਉੱਪਰ ਦੇਖੋ ਇੱਲਾਂ ਕਿੱਡੀਆਂ ਕਿੱਡੀਆਂ ਉੱਠਦੀਆਂ ਨੇ, ਤੁਹਾਡੇ ਬੱਚਿਆਂ ਦੇ ਮਾਸ ਨੋਚ ਲੈ ਜਾਣਗੀਆਂ। ਬਰਛੇ ਵੇਖੋ ਮੇਰੇ ਸਿਪਾਹੀਆਂ ਕੋਲੇ ਕਿੱਡੇ ਕਿੱਡੇ ਉੱਚੇ ਨੇ, ਇਹਨਾਂ ਬਰਛਿਆਂ ਦੇ ਵਿੱਚ ਤੁਹਾਡੇ ਬੱਚੇ ਪਰੋਏ ਜਾਣਗੇ। ਤੇ ਅੱਗੇ ਉਹ ਬੀਬੀ ਨੇ ਫਿਰ ਜਵਾਬ ਦਿੱਤਾ, ਤੂੰ ਜੋ ਮਰਜ਼ੀ ਕਰ ਲੈ, ਜੋ ਤੂੰ ਕਰ ਸਕਦਾ ਜਲਾਬਾ, ਜੋ ਤੇਰੇ ਤੋਂ ਹੋਣਾ ਉਹ ਤੂੰ ਕਰ ਲੈ, ਪਰ ਅਸੀਂ ਸਿੱਖੀ ਸਿਦਕ ਨਹੀਂ ਛੱਡਾਂਗੀਆਂ। ਯਾਦ ਰੱਖ ਮੀਰ ਮੰਨੂ, ਸਿਰ ਜਾਂਦਾ ਤਾਂ ਜਾਵੇ ਪਰ ਸਾਡਾ ਸਿੱਖੀ ਸਿਦਕ ਨਾ ਜਾਵੇ। ਸਾਨੂੰ ਆਪਾ ਆਪ ਵੀ ਕੁਰਬਾਨ ਕਰਨਾ ਪਿਆ ਤੇ ਅਸੀਂ ਤਿਆਰ ਹਾਂ, ਪਰ ਸਿੱਖੀ ਸਿਦਕ ਨਹੀਂ ਅਸੀਂ ਛੱਡ ਸਕਦੇ, ਅਸੀਂ ਭਰੋਸਾ ਨਹੀਂ ਛੱਡ ਸਕਦੇ। ਹੁਣ ਕੀ ਹੁੰਦਾ ਜੀ, ਜਿਹੜੀ ਬੀਬੀ ਮੀਰ ਮੰਨੂ ਨੂੰ ਸਵਾਲ ਜਵਾਬ ਕਰ ਰਹੀ ਹੈ ਨਾ, ਉਹ ਬੀਬੀ ਦੀਆਂ ਲੱਤਾਂ ਦੇ ਨਾਲ ਉਹਦਾ ਦੋ ਕੁ ਸਾਲ ਦਾ ਬੱਚਾ ਆਪਣੀ ਮਾਂ ਦੀਆਂ ਲੱਤਾਂ ਨੂੰ ਘੁੱਟ ਕੇ ਗਲਵੱਕੜੀ ਪਾ ਕੇ ਚੁੰਬੜਿਆ ਹੋਇਆ।
ਹੁਣ ਜਦੋਂ ਆਪਣੀ ਮਾਂ ਨੂੰ ਚਿੰਬੜਿਆ ਹੋਇਆ ਨਾ ਬੱਚਾ, ਮੀਰ ਮੰਨੂ ਦੇ ਸਿਪਾਹੀਆਂ ਨੇ ਉਹ ਬੱਚੇ ਨੂੰ ਲੱਤਾਂ ਤੋਂ ਫੜਿਆ, ਮਾਂ ਦੇ ਨਾਲ ਘੁੱਟ ਕੇ ਗਲਵੱਕੜੀ ਪਾਈ ਸੀ, ਘੁੱਟ ਕੇ ਬਾਹਾਂ ਨਾਲ ਲੱਤਾਂ ਫੜੀਆਂ ਸੀ। ਮੀਰ ਮੰਨੂ ਦੇ ਸਿਪਾਹੀਆਂ ਨੇ ਲੱਤਾਂ ਤੋਂ ਫੜਿਆ, ਉਹ ਬੱਚੇ ਦਾ ਜ਼ੋਰ ਦੇਣੇ ਸਿਰ ਪੱਥਰ ਤੇ ਮਾਰਿਆ ਤੇ ਟੋਟੇ ਟੋਟੇ ਕਰਕੇ ਉਹ ਬੱਚੇ ਦੇ ਉਹ ਬੀਬੀ ਨੂੰ ਕਹਿੰਦੇ, ਬੀਬੀ ਕਰ ਝੋਲੀ। ਉਹਦੀ ਝੋਲੀ ਵਿੱਚ ਬੱਚਿਆਂ ਦੇ ਟੋਟੇ ਟੋਟੇ ਕਰਕੇ ਪਾ ਦਿੱਤੇ ਗਏ। ਹੁਣ ਜਦੋਂ ਬੱਚਿਆਂ ਦੇ ਟੋਟੇ ਟੋਟੇ ਪਾਏ ਗਏ, ਇੱਕ ਬੀਬੀ ਨੇ ਜੈਕਾਰਾ ਛੱਡਿਆ ਤੇ ਬੀਬੀ ਉੱਚੀ ਆਵਾਜ਼ ਦੇ ਵਿੱਚ ਕਹਿੰਦੀ ਹੈ, ਉਹ ਮੀਰ ਮੰਨੂ, ਉਹ ਜਲਾਦਾ, ਇਸ ਤੋਂ ਵੀ ਭੈੜੀ ਸਜ਼ਾ ਤੂੰ ਸਾਨੂੰ ਜੇ ਦੇ ਸਕਦਾ ਨਾ ਦੇ ਲੈ, ਅਸੀਂ sikhi ਤਾਂ ਵੀ ਨਹੀਂ ਛੱਡਦੀਆਂ, ਆਪਣੇ ਸਿਧਾਂਤ ਤੋਂ ਅਸੀਂ ਤਾਂ ਵੀ ਦੂਰ ਨਹੀਂ ਹੁੰਦੀਆਂ, ਜੇ ਇਸ ਤੋਂ ਵੀ ਭਿਆਨਕ ਸਾਨੂੰ ਸਜ਼ਾ ਦੇਣੀ ਚਾਹੁੰਦਾ ਹੈ ਤੇ ਦੇ ਲੈ। ਹੁਣ ਕੀ ਹੁੰਦਾ ਜੀ, ਸਾਰਾ ਦਿਨ ਮੀਰ ਮੰਨੂ ਨੇ ਜਿੰਨੇ ਬੱਚੇ ਬੀਬੀਆਂ ਦੇ ਕੋਲ ਸੀ, ਕੋਈ ਦੁੱਧ ਚੁੰਘਦਾ ਬੱਚਾ ਉਹਨੂੰ ਫੜਦੇ ਨੇ, ਉੱਪਰ ਵੱਲ ਨੂੰ ਚਲਾਵਾਂ ਸੁੱਟ ਦਿੰਦੇ ਨੇ ਤੇ ਥੱਲੇ ਨੇਜਾ ਕਰ ਦਿੰਦੇ ਨੇ, ਉਹ ਬੱਚਾ ਨੇਜੇ ਵਿੱਚ ਪਰੋਇਆ ਜਾਂਦਾ ਹੈ। ਕਿਸੇ ਬੱਚੇ ਨੂੰ ਚੱਕਦੇ ਨੇ, ਉਹਦੇ ਟੋਟੇ ਟੋਟੇ ਕਰਦੇ ਨੇ, ਇੱਕ ਰੱਸੀ ਵਿੱਚ ਪਰੋ ਦਿੱਤੇ ਜਾਂਦੇ ਨੇ। ਰੱਸੀ ਵਿੱਚ ਪਰੋ ਕੇ ਜਿਸ ਮਾਂ ਦਾ ਉਹ ਬੱਚਾ ਹੁੰਦਾ ਉਹਦੇ ਗਲ ਵਿੱਚ ਹਾਰ ਪਾ ਦਿੱਤਾ ਜਾਂਦਾ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਮੀਰ ਮੰਨੂ ਦੇ ਸਿਪਾਹੀਆਂ ਨੇ ਸਾਰਾ ਦਿਨ ਕਤਲੇਆਮ ਕੀਤਾ। ਬੱਚਿਆਂ ਦੇ ਟੋਟੇ ਟੋਟੇ, ਅਸੀਂ ਪੜ੍ਹਦੇ ਹਾਂ ਨਾ ਇਤਿਹਾਸ ਦੇ ਬੋਲ ਕਿ ਬੱਚਿਆਂ ਦੇ ਟੋਟੇ ਟੋਟੇ ਕਰਕੇ ਗਲਾਂ 'ਚ ਹਾਰ ਪਾਏ, sikhi ਸਿਦਕ ਫਿਰ ਵੀ ਨਹੀਂ ਹਾਰਿਆ। ਸਾਰਾ ਦਿਨ ਕਤਲੇਆਮ ਹੁੰਦਾ ਰਿਹਾ। ਸ਼ਾਮ ਪਈ, ਇੱਕ ਬੀਬੀਆਂ ਨੇ ਆਪਣੇ ਬੱਚਿਆਂ ਦੇ ਟੋਟੇ ਟੋਟੇ ਜਿੰਨੇ ਮਾਸ ਦੀਆਂ ਬੋਟੀਆਂ ਨੇ ਨਾ ਸਾਰੀਆਂ ਇਕੱਠੀਆਂ ਕਰਕੇ ਇੱਕ ਢੇਰ ਲਾ ਲਿਆ। ਅੱਜ ਫੇਰ ਸ਼ਾਮ ਦੇ ਸਮੇਂ ਜਦੋਂ ਬਾਣੀ ਪੜ੍ਹਨੀ ਸ਼ੁਰੂ ਕੀਤੀ ਨਾ, ਰਹਿਰਾਸ ਸਾਹਿਬ ਬਾਣੀ ਦਾ ਜਾਪ ਹੁੰਦਾ ਹੈ। ਅੱਜ ਮੀਰ ਮੰਨੂ ਵੀ ਤੇ ਉਹਦੇ ਸਿਪਾਹੀ ਦੇਖਦੇ ਨੇ, ਕਹਿੰਦੇ ਕੱਲ੍ਹ ਤਾਂ ਦੇਖਿਆ ਸੀ ਇਹਨਾਂ ਨੂੰ ਬੜੀ ਉੱਚੀ ਉੱਚੀ ਕਹਿ ਰਹੀਆਂ ਸੀ ਕਿ ਪਾਤਸ਼ਾਹ ਚਾਰ ਪਹਿਰ ਦਿਨ ਸੁੱਖ ਸੁਖਾਣਾ ਬਤੀਤ ਹੋਇਆ, ਰੈਣ ਆਈ ਹੈ, ਭਾਣੇ ਅੰਦਰ ਬਤੀਤ ਕਰਾਉਣੀ। ਅੱਜ ਵੇਖਦੇ ਆ ਇਹਨਾਂ ਦੀ ਅਰਦਾਸ ਕਿੱਦਾਂ ਦੀ ਹੈ। ਬੀਬੀਆਂ ਨੇ ਰਹਿਰਾਸ ਸਾਹਿਬ ਦੀ ਬਾਣੀ ਦਾ ਜਾਪ ਕੀਤਾ। ਬਾਣੀ ਦੇ ਜਾਪ ਤੋਂ ਬਾਅਦ ਅੱਜ ਫਿਰ ਅਰਦਾਸ ਹੋ ਰਹੀ ਹੈ ਤੇ ਅਰਦਾਸ ਦੇ ਬੋਲ ਉਹੀ ਸਨ, ਹੇ ਸੱਚੇ ਪਾਤਸ਼ਾਹ ਚਾਰ ਪਹਿਰ ਦਿਨ ਸੁੱਖ ਸੁੱਖਾਂ ਨਾਲ ਬਤੀਤ ਹੋਇਆ, ਰੈਣ ਆਈ ਹੈ, ਆਪਣੇ ਭਾਣੇ ਅੰਦਰ ਬਤੀਤ ਕਰਾਉਣੀ। ਤੇ ਆਖਰੀ ਬੋਲ ਸਨ ਅਰਦਾਸ ਦੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਬੀਬੀਆਂ ਅਰਦਾਸ ਵਿੱਚ ਮੰਗੀ ਕੀ ਜਾਂਦੀਆਂ ਨੇ, ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਹੋਵੇ।
ਇਹ ਸਿੱਖੀ ਸਿਦਕ ਹੈ। ਦੁੱਖ ਤੇ ਸੁੱਖ ਦੀ ਆਪਾਂ ਸ਼ੁਰੂ 'ਚ ਗੱਲ ਕਰ ਰਹੇ ਸਾਂ ਨਾ, ਕਿੰਨੇ ਦੁੱਖ ਆਏ, ਕਿੰਨੇ ਤਸੀਹੇ ਦਿੱਤੇ, ਪਰ ਉਹਨਾਂ ਨੇ ਦੁੱਖ ਝੱਲਣੇ ਸਿਖਾਏ। ਗੁਰੂ ਨੇ ਝੱਲਣੇ ਸਿਖਾਏ ਸੀ, ਸਿੱਖਾਂ ਨੇ ਵੀ ਝੱਲ ਕੇ ਦਿਖਾਏ ਹੈ। ਆਨੰਦ 'ਚ ਅੱਖਾਂ 'ਚੋਂ ਹੰਝੂ ਨਹੀਂ, ਜਕਾਰੇ ਲੱਗ ਰਹੇ ਨੇ। ਆਨੰਦ ਦੀ ਬਿਰਤੀ ਉਹਨਾਂ ਬੀਬੀਆਂ 'ਚ ਹੈ। ਆਨੰਦ ਦੇ ਨਾਲ ਬੀਬੀਆਂ ਜਕਾਰੇ ਛੱਡਦੀਆਂ ਤੇ ਅਰਦਾਸ ਕਰਦੀਆਂ, ਪਾਤਸ਼ਾਹ ਤੇਰੇ ਭਾਣੇ ਸਰਬੱਤ ਦਾ ਭਲਾ, ਸੁੱਖ ਸੁੱਖਾਂ ਨਾਲ ਦਿਨ ਲੰਘਿਆ, ਰਾਤ ਵੀ ਸੁੱਖ ਸੁੱਖਾਂ ਨਾਲ ਬਤੀਤ ਕਰਾਉਣੀ। ਹੁਣ ਮੀਰ ਮੰਨੂ ਨੇ ਜਦੋਂ ਸਾਰਾ ਦਿਨ ਬੱਚਿਆਂ ਦਾ ਕਤਲ ਕੀਤਾ, ਸ਼ਹੀਦ ਕੀਤੇ ਨਿੱਕੇ ਨਿੱਕੇ ਨਿਆਣੇ, ਨਿੱਕੇ ਨਿੱਕੇ ਬੱਚੇ। ਹੁਣ ਬੱਚਿਆਂ ਨੂੰ ਸੁਰਤ ਨਹੀਂ ਹੁੰਦੀ ਉਹਨਾਂ ਸਮਿਆਂ ਦੇ ਵਿੱਚ। ਸਾਰਾ ਦਿਨ ਬੱਚਿਆਂ ਦੀਆਂ ਚੀਕਾਂ ਤੇ ਬੱਚਿਆਂ ਦੀਆਂ ਕਿਲਕਾਰੀਆਂ ਮੀਰ ਮੰਨੂ ਨੇ ਸੁਣੀਆਂ ਤੇ ਸ਼ਾਮ ਦੇ ਸਮੇਂ ਨਾ ਮੀਰ ਮੰਨੂ ਦਾ ਚਿੱਤ ਕਾਹਲਾ ਜਿਹਾ ਪਈ ਜਾਂਦਾ ਹੈ, ਟਿਕਾ ਨਹੀਂ ਆ ਰਿਹਾ। ਦੇਖੋ, ਜਿਹੜੇ ਬੰਦੇ ਨੇ ਏਡਾ ਕਹਿਰ ਕਮਾਇਆ ਹੋਵੇ, ਏਡਾ ਪਾਪ ਕੀਤਾ ਹੋਵੇ, ਉਹ ਕਦੇ ਵੀ ਟਿਕ ਕੇ ਸੁੱਖ ਆਰਾਮ ਦੀ ਨੀਂਦ ਨਹੀਂ ਸੌਂ ਸਕਦਾ। ਜਿਹੜੇ ਪਾਪੀ ਬੰਦੇ ਹੁੰਦੇ ਆ ਨਾ, ਉਹਨਾਂ ਨੂੰ ਸੌਣ ਲਈ ਵੀ ਪੱਤਾ ਪੱਤਾ ਨੀਂਦ ਵਾਲੀਆਂ ਗੋਲੀਆਂ ਦਾ ਖਾਣਾ ਪੈਂਦਾ, ਫਿਰ ਜਾ ਕੇ ਨੀਂਦ ਆਉਂਦੀ ਹੈ। ਹੁਣ ਚਿੱਤ ਨਾ ਅੰਦਰੋਂ ਕਾਹਲਾ ਪੈ ਰਿਹਾ ਮੀਰ ਮੰਨੂ ਦਾ, ਬੜਾ ਕਾਹਲਾ ਕਾਹਲਾ ਜਿਹਾ ਅੰਦਰੋਂ। ਛੇਤੀ ਏਦਾਂ ਕਿ ਘੁੱਟਣ ਮਹਿਸੂਸ ਹੋ ਰਹੀ ਹੈ, ਮੈਂ ਇੱਥੋਂ ਬਾਹਰ ਨਿਕਲਾਂ। ਕਿਸੇ ਵੀ ਸਿਪਾਹੀ ਨੂੰ ਨਾਲ ਨਹੀਂ ਲਿਆ, ਆਪਣੇ ਘੋੜੇ ਨੂੰ ਖੋਲ੍ਹਿਆ, ਘੋੜੇ ਦੇ ਉੱਪਰ ਕਾਠੀ ਲਾਈ ਤੇ ਉੱਪਰ ਬਹਿ ਗਿਆ। ਬਾਹਰ ਨੂੰ ਨਿਕਲਿਆ, ਕਹਿੰਦਾ ਇੱਥੇ ਮੈਨੂੰ ਘੁੱਟਣ ਮਹਿਸੂਸ ਹੁੰਦੀ ਹੈ ਤੇ ਮੈਂ ਬਾਹਰ ਜਾ ਕੇ ਗੇੜਾ ਗੂੜਾ ਦੇ ਕੇ ਆਉਣਾ। ਕੁਝ ਸਮਾਂ ਦੂਰ ਗਿਆ, ਜਿਵੇਂ ਥੋੜ੍ਹਾ ਜਿਹਾ ਦੂਰ ਨੂੰ ਜਾਂਦਾ ਹੈ ਨਾ, ਮਨ ਨੂੰ ਧਰਵਾਸ ਜਿਹਾ ਆਉਂਦਾ, ਹੌਲਾ ਜਿਹਾ ਆਉਂਦਾ। ਦਿਮਾਗ ਦੇ ਵਿੱਚ ਉਹੀ ਸਭ ਸੀਨ ਜੋ ਸਵੇਰ ਤੋਂ ਸ਼ਾਮ ਤੱਕ ਹੋਇਆ ਚੱਲੀ ਜਾਂਦਾ ਹੈ। ਸੁਰਤ ਮੀਰ ਮੰਨੂ ਦੀ ਪਾਸੇ ਉੱਠ ਗਈ ਹੈ, ਸਭ ਕਾਸੇ ਤੋਂ ਦੂਰ ਹੋ ਗਈ ਹੈ। ਘੋੜੇ ਨੂੰ ਅੱਡੀ ਲਾਈ ਭਜਾਈ ਜਾਂਦਾ ਹੈ, ਦੂਰ ਚਲਿਆ ਜਾਂਦਾ। ਜਾਂਦਾ ਜਾਂਦਾ ਕੀ ਹੋਇਆ ਜੀ, ਕਹਿੰਦੇ ਮੀਰ ਮੰਨੂ ਜੰਗਲਾਂ ਵਿੱਚ ਚਲਿਆ ਗਿਆ, ਜੰਗਲਾਂ ਵਾਲੇ ਪਾਸੇ ਨੂੰ ਨੇੜ ਨੂੰ ਜਾਂਦਾ ਹੈ। ਉਧਰੋਂ ਕੀ ਹੁੰਦਾ ਹੈ ਕਿ ਸਿੰਘਾਂ ਨੂੰ ਖਬਰ ਪਹੁੰਚਦੀ ਹੈ, ਕੁਛ ਕੁ ਪਤਾ ਲੱਗਦਾ ਹੈ ਕਿ ਅੱਜ ਮੀਰ ਮੰਨੂ ਨੇ ਸਿੱਖ ਬੀਬੀਆਂ ਦਾ, ਉਹਨਾਂ ਦੇ ਬੱਚਿਆਂ ਦੇ ਟੋਟੇ ਟੋਟੇ ਕੀਤੇ ਨੇ, ਗਲਾਂ 'ਚ ਹਾਰ ਪਾਏ ਨੇ। ਸਿੰਘ ਵੀ ਜੰਗਲਾਂ ਦੇ ਵਿੱਚੋਂ ਬਾਹਰ ਆ ਰਹੇ ਸੀ ਤੇ ਮੀਰ ਮੰਨੂ ਉਹਨਾਂ ਜੰਗਲਾਂ ਵਾਲੇ ਪਾਸੇ ਨੂੰ ਜਾਂਦਾ ਸੀ। ਜਿਵੇਂ ਜਿਵੇਂ ਘੋੜੇ ਨੂੰ ਅੱਡੀ ਲਾਉਂਦਾ ਤੇ ਘੋੜਾ ਭੱਜਦਾ ਜਾ ਰਿਹਾ। ਜਦੋਂ ਸਿੰਘ ਦੇਖੇ, ਸਿੰਘਾਂ ਨੇ ਮੀਰ ਮੰਨੂ ਦਾ ਘੋੜਾ ਦੇਖਿਆ ਤੇ ਸਿੰਘਾਂ ਨੇ ਜਕਾਰੇ ਛੱਡਣੇ ਸ਼ੁਰੂ ਕਰ ਦਿੱਤੇ।
ਜਦੋਂ ਸਿੰਘ ਜਕਾਰੇ ਛੱਡਦੇ ਸੀ ਤੇ ਮੀਰ ਮੰਨੂ ਦਾ ਘੋੜਾ ਹੋਰ ਤੇਜ਼ ਭੱਜਦਾ ਸੀ। ਐਨੇ ਨੂੰ ਕੀ ਹੋਇਆ, ਸਿੰਘ ਜਕਾਰੇ ਛੱਡਣ ਤੇ ਮੀਰ ਮੰਨੂ ਦਾ ਘੋੜਾ ਤ੍ਰਿਬਕ ਗਿਆ ਤੇ ਮੀਰ ਮੰਨੂ ਘੋੜੇ ਤੋਂ ਥੱਲੇ ਡਿੱਗ ਪਿਆ ਤੇ ਮੀਰ ਮੰਨੂ ਦਾ ਪੈਰ ਰਕਾਬ ਦੇ ਵਿੱਚ ਫਸਿਆ ਰਹਿ ਗਿਆ। ਹੁਣ ਕੀ ਹੈ, ਘੋੜਾ ਪੂਰੀ ਸਪੀਡ ਨਾਲ ਭੱਜ ਰਿਹਾ ਤੇ ਮੀਰ ਮੰਨੂ ਧਰਤੀ ਤੇ ਰਸਤੇ ਤੇ ਘਸੜਦਾ ਜਾ ਰਿਹਾ। ਸਿੰਘ ਕਹਿੰਦੇ ਨੇ ਇਹਦੇ ਪਿੱਛੇ ਜਾਣ ਦੀ ਲੋੜ ਨਹੀਂ, ਬਸ ਜਕਾਰੇ ਹੀ ਛੱਡੀ ਚਲੋ। ਸਿੰਘ ਜਕਾਰੇ ਛੱਡਦੇ ਰਹੇ ਤੇ ਮੀਰ ਮੰਨੂ ਦੇ ਆਪਣੇ ਘੋੜੇ ਨੇ ਮੀਰ ਮੰਨੂ ਨੂੰ ਤੜਫਾ ਤੜਫਾ ਕੇ ਉੱਥੇ ਹੀ ਖਤਮ ਕਰ ਦਿੱਤਾ। ਉਹ ਭੈੜੇ ਜਲਾਦ ਨੇ ਬੱਚਿਆਂ ਦੇ ਟੋਟੇ ਟੋਟੇ ਕੀਤੇ ਸੀ ਤੇ ਉਹਦਾ ਆਪ ਦਾ ਹਸ਼ਰ ਫਿਰ ਇਦਾਂ ਦਾ ਹੋਇਆ। ਤੇ ਮੈਂ ਬੇਨਤੀ ਇਹ ਕਰ ਰਿਹਾ ਸੀ, ਆਪਣਾ ਜਿਹੜਾ ਅੱਜ ਸ਼ਬਦ ਸੀ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਜਿਹੜਾ ਦੁੱਖਾਂ ਨੂੰ ਦੁੱਖ ਨਹੀਂ ਮੰਨਦਾ, ਸੁੱਖਾਂ ਦੇ ਵਿੱਚ ਵੀ ਜਿਹੜਾ ਆਪਣੇ ਆਪ ਨੂੰ ਸਬਰ ਵਿੱਚ, ਸ਼ਾਂਤ ਸਹਿਜ ਵਿੱਚ ਰਹਿੰਦਾ ਹੈ, ਪਾਤਸ਼ਾਹ ਜੀ ਕਹਿੰਦੇ ਉਹ ਰੱਬ ਦੇ ਨੇੜੇ ਹੋ ਜਾਂਦਾ, ਉਹਨੂੰ ਜਾਚ ਆ ਜਾਂਦੀ ਹੈ। ਤੇ ਸਿੱਖ ਇਤਿਹਾਸ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਇਹ ਫਿਰ ਇਤਿਹਾਸ Gurbani ਦੇ ਪੂਰਨੇ Gurbani ਦੀ ਜਿਹੜੀ ਵਿਚਾਰ ਸਾਨੂੰ ਇਤਿਹਾਸ ਵਿੱਚੋਂ ਮਿਲਦੀ ਹੈ, ਫਿਰ ਸਿੰਘਾਂ ਸਿੰਘਣੀਆਂ ਤੇ ਜੇ ਭਿਆਨਕ ਦੁੱਖਾਂ ਦਾ ਸਮਾਂ ਵੀ ਆਇਆ ਤਾਂ ਵੀ ਉਹ ਪਰਮਾਤਮਾ ਦੇ ਸ਼ੁਕਰ ਵਿੱਚ, ਸਬਰ 'ਚ, ਭਾਣੇ 'ਚ, ਤਾਂ ਵੀ ਉਹ ਗਾਉਂਦੇ ਰਹੇ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਸਿੱਖੀ ਸਿਦਕ ਨਹੀਂ ਛੱਡਿਆ। ਵੱਡੇ ਵੱਡੇ ਲਾਲਚ ਮਿਲੇ, ਅਹੁਦਿਆਂ ਦੇ, ਪੈਸੇ, ਜ਼ਮੀਨ ਜਾਇਦਾਦਾਂ ਦੇ ਲਾਲਚ ਮਿਲੇ, ਪਰ ਸਿੱਖੀ ਸਿਦਕ ਨਹੀਂ ਛੱਡਿਆ। ਸਿੱਖੀ ਸਿਦਕ ਤੇ ਕਾਇਮ ਰਹੇ, ਸਿੱਖੀ ਭਰੋਸੇ ਤੇ ਕਾਇਮ ਰਹੇ, ਗੁਰੂ ਤੇ ਅਟੁੱਟ ਵਿਸ਼ਵਾਸ ਨਾਲ ਕਾਇਮ ਰਹੇ, ਗੁਰੂ ਵਾਲੇ ਬਣ ਕੇ ਰਹੇ। ਸ਼ਹਾਦਤਾਂ ਕਬੂਲ ਕਰਨੀਆਂ ਪੈ ਗਈਆਂ। ਅੱਜ ਮੈਂ ਅੱਗੇ ਵੀ ਬੜੇ ਵਾਰੀ ਬੇਨਤੀ ਕਰਦਾ ਹੁੰਨਾ, ਅੱਜ ਸਾਨੂੰ ਕੋਈ ਖਤਮ ਨਹੀਂ ਕਰ ਰਿਹਾ, ਅੱਜ ਸਾਨੂੰ ਇਸ ਤਰੀਕੇ ਨਾਲ ਨਹੀਂ ਮਾਰਿਆ ਜਾ ਰਿਹਾ। ਦੂਜਾ ਤਰੀਕਾ ਅੱਜ ਸਾਡੇ ਤੇ ਹਾਵੀ ਹੋ ਰਿਹਾ, ਮਾਫ ਕਰਿਓ। ਅੱਜ ਕੋਝੀਆਂ ਸਾਜ਼ਿਸ਼ਾਂ ਤਹਿਤ ਤਾਂ ਸਾਨੂੰ ਮਾਰਿਆ ਜਾਇਆ, ਚਾਹੇ ਨਸ਼ਿਆਂ ਵਾਲਾ ਮੁੱਦਾ ਹੋਵੇ, ਚਾਹੇ ਅੱਜ ਸਾਡੇ ਵਿਦੇਸ਼ਾਂ 'ਚ ਗਏ ਸਿੱਖ ਨੌਜਵਾਨ ਜਿਹੜੇ ਆਪਣੀਆਂ ਹੱਕਾਂ ਦੀਆਂ ਗੱਲਾਂ ਗੱਲਾਂ ਕਰਨ ਵਾਲੇ ਨੇ, ਅੱਜ ਉਹਨਾਂ ਤੇ ਤੰਜ ਕੱਸੇ ਜਾ ਰਹੇ ਨੇ, ਉਹਨਾਂ ਦੀਆਂ ਜਾਇਦਾਦਾਂ ਨੂੰ ਜ਼ਬਤ ਕੀਤਾ ਜਾ ਰਿਹਾ, ਉਹਨਾਂ ਨੂੰ ਬਾਹਰਲਿਆਂ ਦੇਸ਼ਾਂ ਵਿੱਚ ਵੀ ਖਤਮ ਕੀਤਾ ਜਾ ਰਿਹਾ। ਪਰ ਅਸੀਂ ਅੱਜ ਸਾਨੂੰ ਉੱਦਾਂ ਦੇ ਤਸੀਹੇ ਜਿਹੜੇ ਉਸ ਸਮਿਆਂ ਦੇ ਵਿੱਚ ਸੀ ਉੱਦਾਂ ਦੇ ਵੀ ਨਹੀਂ ਮਿਲਦੇ ਪਏ, ਤੇ ਪਰ ਅਸੀਂ ਸਿੱਖੀ ਤੋਂ ਪਤਾ ਹੀ ਨਹੀਂ ਕਿਉਂ ਕੋਹਾਂ ਦੂਰ ਹੁੰਦੇ ਜਾ ਰਹੇ ਹਾਂ। ਆਪਣੇ ਅਮੀਰ ਵਿਰਸੇ ਨੂੰ ਛੱਡ ਕੇ ਕਿਉਂ ਆਪਣੇ ਕੇਸ ਕਤਲ ਕਰਾ ਕੇ ਕਿਉਂ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਹਾਂ। ਇਸ ਕਰਕੇ ਬੇਨਤੀ ਹੈ, ਆਓ ਆਪਣੇ ਸਿੱਖੀ ਸਿਦਕ ਵਿੱਚ ਆਈਏ, ਬਾਣੀ ਪੜ੍ਹੀਏ, ਸੁਣੀਏ, ਸਮਝੀਏ, ਵਿਚਾਰੀਏ, ਸਹਿਜ ਪਾਠ ਆਪ ਕਰੀਏ, ਆਪਣੇ ਇਤਿਹਾਸ ਨੂੰ ਪੜ੍ਹਨਾ ਸ਼ੁਰੂ ਕਰੀਏ। YouTube ਤੇ ਕਿਸੇ ਵੀ ਚੀਜ਼ ਨੂੰ ਸਰਚ ਮਾਰਾਂਗੇ, ਇਤਿਹਾਸ ਦੀ ਹਰ ਇੱਕ ਘਟਨਾ ਸਾਨੂੰ ਪੜ੍ਹਨ ਸੁਣਨ ਨੂੰ ਮਿਲ ਜੇਗੀ। ਜੇ ਕੋਈ ਪੜ੍ਹਨ ਵਾਲਾ ਨਹੀਂ ਸੁਣ ਸਕਦਾ, ਇੰਟਰਨੈਟ ਦੇ ਸਾਧਨ ਨੇ, ਸਭ ਕੁਝ ਪਿਆ ਹੈ। ਆਪਣੇ ਪਿਛੋਕੜ ਨੂੰ ਪਹਿਚਾਨਣ ਦੀ ਕੋਸ਼ਿਸ਼ ਕਰੀਏ, Gurbani ਨੂੰ ਅਰਥਾਂ ਸਮੇਤ ਪੜ੍ਹੀਏ, ਆਪਣਾ ਜੀਵਨ ਸਫਲਾ ਕਰੀਏ।